ਤੁਹਾਨੂੰ ਜਾਣਕਾਰੀ ਦੇ ਦਈਏ ਕਿ ਧਰਨਾ ਜਿਹੜਾ ਉਹ ਸਮਾਪਤ ਕੀਤਾ ਗਿਆ ਔਰ ਪ੍ਰਸ਼ਾਸਨ ਨੇ ਜਿਹੜੀਆਂ ਉਹ ਮੰਗਾਂ ਜਿਹੜੀਆਂ ਮੰਨ ਲਈਆਂ ਨੇ। ਔਰ ਦੱਸ ਦਈਏ ਕਿ ਧਰਨਾ ਇਸ ਵੇਲੇ ਸਮਾਪਤ ਕੀਤਾ ਗਿਆ ਜੋ ਗੁਰਦਾਸਪੁਰ ਚੌਂਕ ਦੇ ਵਿੱਚ ਲੱਗਾ ਸੀਗਾ। ਨੌਜਵਾਨ ਦੀ ਮੌਤ ਦਾ ਮਾਮਲਾ ਜਿਹੜਾ ਹੈ ਦੋ ਤਿੰਨ ਦਿਨ ਤੋਂ ਲਗਾਤਾਰ ਚੱਲ ਰਿਹਾ ਸੀ ਔਰ ਧਰਨਾ ਸਮਾਪਤ ਕੀਤਾ ਗਿਆ। ਔਰ ਵੇਖ ਸਕਦੇ ਹੋ ਕਿ ਸਾਰੀਆਂ ਗੱਡੀਆਂ ਨੂੰ ਆਵਾਜਾਈ ਵਾਸਤੇ ਜਿਹੜਾ ਖੋਲ ਦਿੱਤਾ ਗਿਆ। ਔਰ ਤਸਵੀਰਾਂ ਵੇਖ ਸਕਦੇ ਹੋ, ਪੁਲਿਸ ਆਪਣੇ ਕੋਲੋਂ ਬੈਰੀਕੇਡ ਜਿਹੜੇ ਆ ਉਹ ਖੁਲਵਾ ਰਹੀ ਹੈ। ਪੁਲਿਸ ਪ੍ਰੋਪਰ ਹੀ ਸਾਰੇ ਰਸਤੇ ਜਿਹੜੇ ਆ ਖੁਲਵਾ ਰਹੀ ਆ। ਔਰ ਤਸਵੀਰਾਂ ਵੇਖ ਸਕਦੇ ਹੋ, ਸੁਣਨ ਵਿੱਚ ਆਇਆ ਕਿ ਪ੍ਰਸ਼ਾਸਨ ਨੇ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਨੇ। ਔਰ ਕੀ ਕੀ ਮੰਗਾਂ ਸਨ, ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ। ਔਰ ਹੁਣ ਜਾਣਕਾਰੀ ਇਹ ਦੇ ਦਈਏ ਕਿ ਜੋ ਧਰਨਾ ਲੱਗਾ ਹੋਇਆ ਸੀ ਬਾਈਪਾਸ ਉੱਤੇ, ਨੌਜਵਾਨ ਦੀ ਮੌਤ ਦਾ ਮਾਮਲਾ ਸੀਗਾ, ਜੋ ਡਾਕਟਰ ਨਾਲ ਜੋ ਡਿਸਪਿਊਟ ਪੈਦਾ ਹੋਇਆ ਜਿਸ ਕਰਕੇ ਨੌਜਵਾਨ ਦੀ ਮੌਤ ਹੋਈ ਆ, ਉਹ ਧਰਨਾ ਜਿਹੜਾ ਉਹ ਖੁੱਲ ਗਿਆ ਔਰ ਪੁਲਿਸ ਪ੍ਰਸ਼ਾਸਨ ਲਗਾਤਾਰ ਗੱਡੀਆਂ ਦੀ ਆਵਾਜਾਈ ਜਿਹੜੀ ਆ ਉਹ ਚਾਲੂ ਕਰਵਾ ਰਿਹਾ। ਇਹ ਤਸਵੀਰਾਂ ਗੁਰਦਾਸਪੁਰ ਚੌਂਕ ਦੀਆਂ ਨੇ ਔਰ ਲਗਾਤਾਰ ਤੁਸੀਂ ਵੇਖਦੇ ਰਹੋ ਕਿ ਸਾਰਾ ਧਰਨਾ ਜਿਹੜਾ ਉਹ ਬਿਲਕੁਲ ਖਾਲੀ ਕਰ ਦਿੱਤਾ ਗਿਆ, ਇਹ ਧਰਨਾ ਚੁੱਕ ਦਿੱਤਾ ਗਿਆ। ਔਰ ਸ਼ਹਿਰ ਵਾਸੀਆਂ ਨੂੰ ਦੱਸ ਦਈਏ ਕਿ ਬੜਾ ਧੰਨਵਾਦ ਸ਼ਹਿਰ ਵਾਸੀਆਂ ਦਾ ਜਿਨ੍ਹਾਂ ਨੇ ਇਸ ਪਰਿਵਾਰ ਦਾ ਸਹਿਯੋਗ ਕੀਤਾ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਰੇ ਪਰਿਵਾਰ ਦਾ ਸਹਿਯੋਗ ਦਿੱਤਾ। ਔਰ ਸਾਰੇ ਧੰਨਵਾਦ ਕਰਦੇ ਆ ਸ਼ਹਿਰ ਵਾਸੀਆਂ ਦਾ, ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ ਕਿ ਜਿਨ੍ਹਾਂ ਨੇ ਆ ਕੇ ਧਰਨੇ ਨੂੰ ਸਮਾਪਤ ਕੀਤਾ। ਔਰ ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।